ਸਮਰਾਲਾ ਪੁਲਿਸ ਆਖਰ ਛੇ ਮਹੀਨੇ ਪਹਿਲਾਂ ਲਾਪਤਾ ਹੋਈ ਇੱਕ ਨਾਬਾਲਿਗ ਲੜਕੀ ਨੂੰ ਇੱਕ ਲੜਕੇ ਸਮੇਤ ਬਰਾਮਦ ਕਰਨ ਵਿੱਚ ਸਫਲ ਹੋ ਗਈ, ਜਿਸ ਦੇ ਵਾਰਸਾਂ ਨੇ ਆਪਣੀ ਚੌਦਾਂ ਸਾਲਾ ਲੜਕੀ ਦੇ ਲਾਪਤਾ ਹੋਣ ਦੀ ਇਸ ਸਾਲ ਫਰਵਰੀ ਵਿੱਚ ਰਿਪੋਰਟ ਦਰਜ ਕਰਵਾਈ ਸੀ। ਸਥਾਨਕ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਪੁਲਿਸ ਇਸ ਲਾਪਤਾ ਹੋਈ ਲੜਕੀ ਦੀ ਭਾਲ ਲਈ ਮੋਰਿੰਡਾ, ਰੋਪੜ ਤੋਂ ਲੈ ਕੇ ਚੰਡੀਗੜ੍ਹ ਤੱਕ ਲਗਾਤਾਰ ਭਾਲ ਕਰਦੀ ਰਹੀ, ਪਰ ਅੱਜ ਪੁਲਿਸ ਇਸ ਲਾਪਤਾ ਲੜਕੀ ਦੇ ਇੱਕ ਨੌਜਵਾਨ ਲੜਕੇ ਨੂੰ ਭਾਲਣ ਵਿੱਚ ਸਫਲ ਹੋ ਗਈ ਹੈ। ਤੇ ਉਹਨਾਂ ਹੋਰ ਕੀ ਦੱਸਿਆ, ਤੁਸੀਂ ਵੀ ਸੁਣੋ।
ਸਰ, ਸਾਡੇ ਐਫ I R ਇਕੱਤੀ ਬਟਾ ਪੱਚੀ ਦਰਜ ਹੋਈ ਸੀ ਤਿੰਨ ਸੌ ਤਰੇਹਠ ਛਿਆਹਠ ਦੀ, ਤੇ ਲੜਕੀ ਇੱਕ ਲਾਪਤਾ ਹੋ ਗਈ ਸੀ ਤੇ ਅਸੀਂ ਉਸ ਲੜਕੀ ਨੂੰ ਟਰੇਸ ਕਰਨ ਲਈ ਲਗਾਤਾਰ ਸਾਡੇ ਪੁਲਿਸ ਟੀਮਾਂ ਕੁਰਾਲੀ, ਮੋਰਿੰਡੇ, ਚੰਡੀਗੜ੍ਹ ਮਤਲਬ ਛਾਪੇਮਾਰੀ ਕਰਦੇ ਰਹੇ, ਅੰਮ੍ਰਿਤਸਰ ਤੱਕ। ਸਾਨੂੰ ਅੱਜ ਸਫਲਤਾ ਪ੍ਰਾਪਤ ਹੋਈ ਆ, ਲੜਕੀ ਸਾਨੂੰ ਮਿਲ ਗਈ, ਮਾਤਾ ਪਿਤਾ ਦੇ ਹਵਾਲੇ ਕਰ ਦਿੱਤੀ ਆ ਜੀ।
ਕਿੰਨੀ ਕੁ ਉਮਰ ਹੈ ਜੀ ਇਹਦੀ?
ਜੀ ਗੱਲ ਕਿੰਨੀ ਕੁ ਉਮਰ ਹੈ ਜੀ, ਕਿੰਨੇ ਟਾਈਮ ਦਾ ਮਾਮਲਾ ਹੈ ਜਿਹੜਾ ਹੈਗਾ?
ਇਹ ਫਰਵਰੀ ਦੋ ਹਜ਼ਾਰ ਪੱਚੀ ਦਾ ਜੀ, ਤੇ ਲੜਕੀ ਦੀ ਉਮਰ ਕਰੀਬ ਚੌਦਾਂ ਕੁ ਸਾਲਾਂ ਦੀ ਹੈ
ਤੇ ਕੀ ਇਨਸੀਡੈਂਟ ਸਾਰਾ ਜਿਹੜਾ ਅੱਜ ਗ੍ਰਿਫਤਾਰੀ ਪਈ ਹੈ ਜੀ ਇਹਦੀ ਫਿਰ?
ਜੀ। ਜੀ, ਲੜਕੇ ਦੀ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕੀ ਨਾਮ ਵਗੈਰਾ ਕੀ ਹੈ ਜੀ ਲੜਕੇ ਦੀ, ਉਮਰ ਕਿੰਨੀ ਹੈਗੀ ਹੈ?
ਲੜਕੇ ਦੀ ਪਲੱਸ ਇੱਕੀ ਵੀਹ ਕੁ ਸਾਲ ਦੀ ਹੋ ਗਈ, ਵੀਹ ਸਾਲ ਦੀ ਹੋ ਗਈ ਉਸ ਤੋਂ, ਹਾਂਜੀ।